ਗੱਲ ਕਰ ਰਹੇ ਹੋ ਬਿਜਲੀ ਚੋਰੀ ਦੀ, ਇਹ ਸਾਡੇ ਵਿੰਗ ਵੱਖਰਾ ਬਣਿਆ ਐਸਡੀਓ ਇਲੈਕਟ੍ਰੀਕਲ, ਇੱਥੇ ਬੈਠਦੇ ਨੇ, ਐਸਡੀ ਇਲੈਕਟ੍ਰੀਕਲ ਬੈਠਦੇ ਨੇ। ਇਹ ਸਮੇਂ-ਸਮੇਂ ਤੇ ਇਸ ਮੰਡੀ ਦੀ ਚੈਕਿੰਗ ਵੀ ਕਰਦੇ ਰਹਿੰਦੇ ਨੇ। ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਵੀ ਚੈੱਕ ਕੀਤੀ ਸੀਗੀਆਂ, ਜੇ ਸਾਨੂੰ ਲੱਗਿਆ ਸੀ ਉਸ ਤਰ੍ਹਾਂ ਤਾਰਾਂ ਸੀ ਲਵਾ ਕੇ ਤਾਂ ਕਾਰਵਾਈ ਕੀਤੀ ਸੀ। ਫਿਰ ਵੀ ਜੇ ਅਸੀਂ ਕਹਿ ਰਹੇ ਹੋ ਕੋਈ ਤੁਹਾਡੇ ਧਿਆਨ 'ਚ ਗੱਲ ਆਈ ਹੈ, ਅਸੀਂ ਦੁਬਾਰਾ ਚੈੱਕ ਕਰਵਾ ਕੇ ਅੱਜ ਉਹਨਾਂ ਦੀ ਬਣਦੀ ਕਾਰਵਾਈ ਕਰਾਂਗੇ।
ਲਾਈਟਾਂ।
नमस्कार, मैं खुशी और आप देख रहे हैं Sartar News। आइए नजर डालते हैं आज की बड़ी खबर पर।
ਜੀ ਸਰ, ਕੀ ਨਾਮ ਹੈ ਤੁਹਾਡਾ? ਤੇ ਇੱਕ ਨਾ ਆਪਣਾ ਸਬਜ਼ੀ ਮੰਡੀ ਜਿਹੜੀ ਹੈਗੀ, ਰਿਟੇਲ ਸਬਜ਼ੀ ਮੰਡੀ, ਉਹਦੇ ਵਿੱਚ ਬਿਜਲੀ ਕਾਫੀ ਚੋਰੀ ਹੋ ਰਹੀ, ਕੀ ਮਾਮਲਾ ਹੈ?
ਅਹ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਸੈਕਟਰੀ ਮਾਰਕੀਟ ਬਠਿੰਡਾ ਮੁੱਖ ਵਾਧੂ ਚਾਰਜ ਹੈ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਬਿਜਲੀ ਚੋਰੀ ਦੀ, ਇਹ ਸਾਡੇ ਵਿੰਗ ਵੱਖਰਾ ਬਣਿਆ ਐਸਡੀਓ ਇਲੈਕਟ੍ਰੀਕਲ, ਇੱਥੇ ਬੈਠਦੇ ਨੇ, ਐਸਡੀ ਇਲੈਕਟ੍ਰੀਕਲ ਬੈਠਦੇ ਨੇ। ਇਹ ਸਮੇਂ-ਸਮੇਂ ਤੇ ਇਸ ਮੰਡੀ ਦੀ ਚੈਕਿੰਗ ਵੀ ਕਰਦੇ ਰਹਿੰਦੇ ਨੇ। ਅਸੀਂ ਕੋਈ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਵੀ ਚੈੱਕ ਕੀਤੀ ਸੀਗੀਆਂ, ਜੇ ਸਾਨੂੰ ਲੱਗਿਆ ਸੀ ਉਸ ਤਰ੍ਹਾਂ ਤਾਰਾਂ ਸੀ ਲਵਾ ਕੇ ਤਾਂ ਕਾਰਵਾਈ ਕੀਤੀ ਸੀ। ਫਿਰ ਵੀ ਜੇ ਤੁਸੀਂ ਕਹਿ ਰਹੇ ਹੋ ਕੋਈ ਤੁਹਾਡੇ ਧਿਆਨ 'ਚ ਗੱਲ ਆਈ ਹੈ, ਅਸੀਂ ਦੁਬਾਰਾ ਚੈੱਕ ਕਰਵਾ ਕੇ ਅੱਜ ਉਹਨਾਂ ਦੀ ਬਣਦੀ ਕਾਰਵਾਈ ਕਰਾਂਗੇ।
ਲਾਈਟਾਂ ਕੀ ਐਕਸਟਰਾ ਲਾਈਟਾਂ ਵੀ ਇਹ ਜਿਹੜੀਆਂ ਲਾ ਰਹੇ ਨੇ ਅੱਗੇ ਵੀ ਇਹ ਲਾ ਸਕਦੇ ਕਿ ਨਹੀਂ?
ਨਹੀਂ, ਦੇਖੋ, ਅਸੀਂ ਉੱਥੇ ਆਪਦੀ ਪੂਰੀ ਪ੍ਰੋਪਰ ਲਾਈਟ ਪ੍ਰੋਵਾਈਡ ਕੀਤੀ ਹੋਈ ਹੈ ਜਿੰਨੀ ਜਿੰਨੀ ਸਫੀਸ਼ੀਐਂਟ ਹੈ ਨੋਰਮ ਅਨੁਸਾਰ। ਜੇ ਉਸ ਤੋਂ ਬਾਅਦ ਇਹ ਕੋਈ ਆਪਣੀ ਲਾਈਟ ਲਾਉਂਦੇ ਆ, ਕੋਈ ਬੈਟਰੀ ਵਗੈਰਾ ਤੇ ਲਾਉਂਦੇ ਆ, ਤਾਂ ਕੋਈ ਚੱਕਰ ਨਹੀਂ ਗਾ, ਪਰ ਇਹ ਇਸ ਤਰ੍ਹਾਂ ਕੋਈ ਕੁੰਡੀ ਵਗੈਰਾ ਜਾਂ ਕੋਈ ਉਹ ਨਹੀਂ ਲਾ ਸਕਦੇ ਗੇ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar News।